ਲਓ ਬਾਈ, ਸੈਂਕੜੇ ਗੱਡੀਆਂ ਦਾ ਕਾਫਲਾ ਬਾਈ।
ਠੀਕ ਹੈ, ਠੀਕ ਹੈ ਬਾਈ। ਔਰ ਸਾਈਡ ਤੇ ਲਾ ਲਈ ਮੂਹਰੇ।
ਕਿਵੇਂ ਹੋ? ਠੀਕ ਆ ਜੋਧਾ।
ਕਾਇਮ ਹੋ?
ਹਾਂਜੀ।
ਲਓ ਜੀ, ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਰੰਧਾਵਾ ਵੀ ਸਾਡੇ ਨਾਲ ਆ ਇਸ ਸਮੇਂ। ਰੰਧਾਵਾ, ਇਹਨੂੰ ਮੂੰਹ ਕਰ ਬਈ।
ਹਾਂਜੀ।
ਲਾਈਵ ਚੱਲੀ ਜਾਂਦਾ।
ਹਾਂਜੀ। ਕਾਫਲਾ ਕਿਹਦੇ ਲੈ ਕੇ ਜਾ ਰਹੇ ਹੈਂ, ਕਿਹਦੇ ਲਈ?
ਭਾਈ ਅੰਮ੍ਰਿਤਪਾਲ ਸਿੰਘ ਲਈ।
ਹਾਂ, ਭਾਈ ਅੰਮ੍ਰਿਤਪਾਲ ਜੀ ਖਾਲਸਾ ਜੀ। ਸਤਿ ਸ੍ਰੀ ਅਕਾਲ। ਲਓ ਜੀ, ਸੈਂਕੜੇ ਗੱਡੀਆਂ ਦਾ ਕਾਫਲਾ ਹੈਗਾ ਖਾਲਸਾ ਜੀ ਲਈ। ਆਹ ਦੇਖੋ, ਲੱਖੇ ਬਾਈ ਨੇ ਅਪੀਲ ਕੀਤੀ ਹੈ ਵੀ ਸਾਰੇ ਪੰਜਾਬ ਦੇ ਮੋਰਚੇ ਮਜ਼ਬੂਤ ਕਰੋ ਬਾਈ। ਖਨੌਰੀ, ਸ਼ੰਭੂ ਸਭ ਮਜ਼ਬੂਤ ਕਰੋ ਭਰਾਵੋ। ਸਾਡੇ ਜਿਹੜੇ ਬੈਠੇ ਆ ਭਰਾ ਡਿਬਰੂਗੜ੍ਹ ਜੇਲ੍ਹਾਂ 'ਚ, ਉਹਨਾਂ ਲਈ ਇਹ ਕਾਫਲਾ ਭਾਈ ਅੰਮ੍ਰਿਤਪਾਲ ਖਾਲਸਾ ਜੀ। ਉਹਨਾਂ ਨੂੰ ਉੱਧਰ ਲੰਘਾਓ।
ਕੋਈ ਨਾ, ਕੋਈ ਨਾ, ਕੋਈ ਨਾ, ਲੰਘੀ ਜਾਣ ਦੇ।
ਜਾਮ ਜਿਹਾ ਲੱਗਦਾ ਨਾ, ਤਾਂ ਕਿਹਾ ਸਾਈਡ ਆਸੇ ਪਾਸੇ ਲੰਘਾ ਦਿਓ।
ਹਾਂ, ਕੋਈ ਪਰੇ ਨੂੰ ਲੰਘਾ ਦਿਓ।
ਹਾਂ, ਜਾਮ ਜਿਹਾ ਲੱਗਦਾ ਓਏ।
ਸਾਰੇ ਪਾਸੇ ਲੰਘਣ ਲੱਗ ਗਏ।
ਕੋਈ ਗੱਲ ਨਹੀਂ, ਜਾਮ ਲੱਗਦਾ ਫਿਰ ਲੰਘੀ ਜਾਂਦੇ। ਉਧਰ ਵੀ ਲੇਟ ਹੋਈ ਜਾਣਾ, ਜਾਣਾ ਵੀ ਆਪਾਂ। ਆ ਜਾਓ ਬਾਈ, ਆ ਜਾਓ, ਆ ਜਾਓ ਕੇਰਾਂ। ਲੰਘ ਜਾਓ ਕੇਰਾਂ।
ਪਿੱਛੇ ਆਈ ਜਾਂਦੇ ਆ ਹੋਰ।
ਗੱਡੀਆਂ ਪਿੱਛੇ ਬਹੁਤ ਆ, ਚੜ੍ਹੀਏ ਫਿਰ ਉਧਰ, ਲੇਟ ਹੋਵਾਂਗੇ ਓਏ। ਆ ਜਾਓ, ਚੜ੍ਹੀਏ ਕਿਸੇ ਕਾਰ 'ਚ।